ਦੱਸਿਆ ਜੀ ਇਹਦਾ?
ਵੀਰੇ ਸਿਰਫ ਦੋ ਸੌ ਰੁਪਏ ਦਾ ਸੂਟ।
ਲਓ ਵੀ, ਆਹ ਦੋ ਸੌ ਰੁਪਏ ਦਾ ਚੱਕੋ, ਸਿਰਫ ਦੋ ਸੌ ਰੁਪਏ ਦਾ ਤੁਹਾਨੂੰ ਮਿਲ ਜਾਣਾ ਆਹ ਸੂਟ।
ਇਹ ਤੁਸੀਂ
ਤੇ ਅੱਗੇ ਤੁਹਾਨੂੰ ਆਹ ਸੂਟ ਮਿਲ ਜਾਣਗੇ ਢਾਈ ਢਾਈ ਸੌ ਦੇ। ਲਓ ਵੀ, ਤੇ ਆਹ ਮਿਲ ਜੂ ਤੁਹਾਨੂੰ ਦੋ ਸੌ ਰੁਪਏ ਦਾ। ਲਓ ਵੀ, ਆਹ
ਇਹ ਪਾਕਿਸਤਾਨੀ ਸਟਾਈਲ ਆ ਗਿਆ।
ਇਹ ਪਾਕਿਸਤਾਨੀ ਆ ਗਿਆ ਨਾ।
ਆਹ ਦੇਖੋ ਡਿਜ਼ਾਈਨ ਆ ਗਿਆ, ਇਹ ਪਾਕਿਸਤਾਨੀ ਡਿਜ਼ਾਈਨ ਆ ਜਾਂਦਾ ਇਸ ਤਰ੍ਹਾਂ ਦਾ।
ਹੂੰ ਠੀਕ ਆ, ਠੀਕ ਆ।
ਵੀਰੇ ਆਪਣੇ ਲਵੇ ਨਾ ਬਨਾਰਸੀ ਪੀਸ ਨੇ, ਉਪਾੜਾ ਦੇ ਪੀਸ ਨੇ, ਪਿਓਰ ਪੀਸ ਨੇ, ਦੁਪੱਟਿਆਂ ਦੇ ਪੀਸ ਨੇ, ਜਿਵੇਂ ਆਏ ਆ ਹੁਣ ਟੈਬੀ ਦਾ ਦੋ ਦੋ ਸੌ ਰੁਪਏ, ਤਿੰਨ ਤਿੰਨ ਸੌ ਰੁਪਏ ਮੀਟਰ ਵਾਲਾ ਪੀਸ ਆਪਣੇ ਲਈ ਵੀਹ ਰੁਪਏ ਦਾ ਵੀ ਮਿਲ ਜੂਗਾ ਵੀਰੇ, ਤੀਹ ਰੁਪਏ ਦਾ।
ਠੀਕ ਆ ਜੀ। ਹੂੰ ਹੂੰ ਠੀਕ ਆ,
ਜਿਵੇਂ ਆਹ ਆ ਦੇਖੋ, ਹੁਣ ਇਹ ਬਨਾਰਸੀ ਹੈ, ਜੇ ਮੀਟਰਾਂ ਚ ਲਓਗੇ ਡੇਢ ਸੌ ਰੁਪਏ, ਦੋ ਸੌ ਰੁਪਏ ਮੀਟਰ ਹੈ।
ਠੀਕ ਆ। ਇਹ ਬਨਾਰਸੀ ਹੈ।
ਆਪਣੇ ਲਈ ਸਿਰਫ ਐਡਾ ਬੜਾ ਪੀਸ ਵੀਰੇ ਤੀਹ ਰੁਪਏ ਦਾ।
ਠੀਕ ਆ। ਲਓ ਜੀ,
ਪੰਜਾਹ ਰੁਪਈਏ ਪੀਸ, ਡੇਢ ਮੀਟਰ ਦਾ ਪੀਸ ਪੰਜਾਹ ਰੁਪਏ ਦਾ।
ਲਓ ਜੀ, ਪੰਜਾਹ ਰੁਪਏ ਆ। ਤੇ ਇਹਦੇ ਵਿੱਚ ਤੁਹਾਨੂੰ ਬਹੁਤ ਕਲਰ ਮਿਲ ਜਾਣਗੇ, ਜਿਵੇਂ ਆਹ ਪਏ ਨੇ ਹਨਾ। ਲਓ ਵੀ, ਆਹ ਦੇਖੋ, ਇੰਨੇ ਕਲਰ ਤੁਹਾਨੂੰ ਆਪਸ਼ਨ ਇਹਦੇ ਵਿੱਚ ਮਿਲ ਜੂ। ਆਹ ਜੀ ਦੋ ਸੌ 'ਚ। ਲਓ ਵੀ, ਆਹ ਦੋ ਸੌ ਰੁਪਏ ਦਾ ਬਾਈ ਕਹਿੰਦਾ। ਤੇ ਲੇਡੀ ਦੀ ਵੀ ਤੁਹਾਨੂੰ ਵੈਰਾਈਟੀ ਬਹੁਤ ਮਿਲ ਜੂਗੀ, ਜਿਵੇਂ ਆਹ ਢਾਈ ਢਾਈ ਸੌ ਦੇ ਮਿਲ ਜਾਣਗੇ ਹਨਾ। ਲਓ ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਇਹ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ ਸਪੈਸ਼ਲ ਡਿਮਾਂਡ ਤੇ ਬਣਾ ਰਹੇ ਹਾਂ, ਕਿਉਂਕਿ ਤੁਹਾਡੀ ਬਹੁਤ ਹੀ ਮੈਸੇਜ ਮੈਨੂੰ Insatagram ਤੇ ਆਇਆ ਵੀ ਤੁਹਾਨੂੰ ਮਲੇਰਕੋਟਲੇ ਦੀ ਸੰਡੇ ਸੇਲ ਦਿਖਾਇਆ ਕਰੋ। ਹਰੇਕ ਐਤਵਾਰ ਨੂੰ ਇਹ ਸੇਲ ਲੱਗਦੀ ਆ ਤੇ ਤੁਹਾਨੂੰ ਦਿਖਾਉਂਦੇ ਆ ਸਾਰੀ। ਅੱਜ ਆਪਾਂ ਇਹ ਸੇਲ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਤੁਸੀਂ ਬਹੁਤ ਹੀ ਜ਼ਿਆਦਾ ਮੈਨੂੰ ਮੈਸੇਜ ਕੀਤੇ ਆ ਸੇਲ ਬਾਰੇ, ਤੇ ਅੱਜ ਤੁਹਾਡੀ ਡਿਮਾਂਡ ਦੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਜੀ, ਇੱਥੋਂ ਇਹ ਜਿਹੜੀ ਸੇਲ ਸਾਰੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਇੱਧਰ ਆ ਜਾਂਦਾ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ, ਤੇ ਇੱਧਰੋਂ ਇਹ ਸਾਰੀ ਜਿਹੜੀ ਸੇਲ ਆ ਸ਼ੁਰੂ ਹੋ ਜਾਂਦੀ ਹੈ। ਜਿਵੇਂ ਇੱਥੇ ਤੁਹਾਨੂੰ ਟੋਪੀਆਂ ਵਗੈਰਾ ਹੋ ਗਈਆਂ ਨਾ, ਤੇ ਐਵੇਂ ਦਾ ਸਾਰਾ ਕੱਪੜਾ ਮਿਲ ਜੂਗਾ। ਕਾਫੀ ਵੱਡੀ ਸੇਲ ਹੁੰਦੀ ਹੈ, ਅੱਗੇ ਤੱਕ ਤੁਹਾਨੂੰ ਦਿਖਾਵਾਂਗੇ ਸਾਰੀ ਸੇਲ। ਤੇ ਜਿਵੇਂ ਆਹ ਦੇਖੋ ਨਾ, ਆਹ ਪਈਆਂ ਨੇ ਬੱਚਿਆਂ ਦੇ ਕੱਪੜੇ ਪਏ ਨੇ ਜਿਵੇਂ ਹਨਾ। ਲਓ ਜੀ, ਚੱਲਦੇ ਹਾਂ ਅੱਗੇ। ਅੱਗੇ ਆ ਗਏ ਮਫਲਰ, ਤੇ ਆ ਤੁਸੀਂ ਮਫਲਰ ਦੇਖ ਸਕਦੇ ਹੋ ਨਾ, ਜਿਵੇਂ ਆਹ ਦੇਖੋ। ਲਓ ਵੀ, ਤੇ ਕੁਝ ਇਸ ਤਰ੍ਹਾਂ ਦੇ ਆਹ ਗਰਮ ਕੱਪੜੇ, ਜਿਵੇਂ ਕੋਟੀਆਂ ਆ ਗਈਆਂ ਹਨਾ। ਲਓ ਵੀ, ਆਹ ਕੋਟੀਆਂ ਆ ਗਈਆਂ ਨਾ। ਕਿਆ ਪ੍ਰਾਈਸ ਹੈ ਭਈਆ ਇਨਕਾ? ਢਾਈ ਸੌ। ਲਓ ਵੀ, ਢਾਈ ਢਾਈ ਸੌ ਰੁਪਏ ਹੈ ਨਾ। ਜਿਵੇਂ ਆਹ ਦੇਖੋ, ਬਾਕੀ ਆਹ ਗਰਮ ਲੋਰਾਂ ਨੇ ਹਨਾ, ਇਹ ਕੀ ਰੇਟ ਨੇ?
ਸੌ ਵੀ ਹੈ, ਤਿੰਨ ਸੌ ਵੀ ਹੈ।
ਢਾਈ ਸੌ, ਤਿੰਨ ਸੌ। ਲਓ ਵੀ, ਤੇ ਅਲੱਗ-ਅਲੱਗ ਰੇਂਜ ਦੇ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਆਹ ਕੁਝ ਜਵੈਲਰੀ ਤੇ ਐਵੇਂ ਸਾਰੀ ਹਨਾ। ਤੇ ਆਹ ਆ ਗਈਆਂ ਸ਼ੇਰਵਾਨੀਆਂ। ਲਓ ਵੀ, ਲਹਿੰਗੇ ਜੀ।
ਸਸਤੇ ਸਸਤੇ ਲਹਿੰਗੇ,
ਠੀਕ ਆ ਜੀ। ਲਓ ਵੀ,
ਅਚਕਨਾ ਅਚਕਨਾ ਲਹਿੰਗੇ, ਕੋਟ
ਓਕੇ ਓਕੇ। ਕੀ ਰੇਂਜ ਆ ਜੀ ਇਹਨਾਂ ਦੀ?
ਸਿਰਫ ਦੋ ਸੌ ਚ ਜੀ ਅਚਕਨ।
ਆਹ ਜੀ ਦੋ ਸੌ ਚ।
ਹਾਂਜੀ, ਦੋ ਸੌ ਦੇ ਵਿੱਚ।
ਲਓ ਵੀ, ਆਹ ਦੋ ਸੌ ਰੁਪਏ ਦਾ ਬਾਈ ਕਹਿੰਦਾ। ਲਓ ਵੀ, ਹਰੇਕ ਸੰਡੇ ਮਿਲਦਾ ਜੀ, ਹਰੇਕ ਸੰਡੇ?
ਹਾਂ, ਹਰੇਕ ਸੰਡੇ ਜੀ।
ਓਕੇ ਓਕੇ ਜੀ। ਲਓ ਵੀ,
ਸੌ ਦੋ ਸੌ ਜੇ ਲੈਣੀ ਹੈ ਤਾਂ ਆਰਡਰ ਵੀ ਕਰ ਸਕਦੇ ਹੋ।
ਠੀਕ ਆ ਜੀ। ਲੈ ਵੀ ਬਾਈ ਕਹਿੰਦਾ ਜੇ ਵੱਧ ਲੈਣੀ ਤਾਂ ਆਰਡਰ ਵੀ ਕਰ। ਠੀਕ ਆ, ਠੀਕ। ਲਓ ਜੀ, ਆਹ ਪਏ ਨੇ ਸਾਹਮਣੇ ਹਨਾ। ਤੇ ਇਹ ਬਾਈ ਉਹਨੇ ਕਹਿੰਦਾ ਸਿਰਫ ਦੋ ਸੌ ਦੇ ਮਿਲ ਜਾਣਗੇ ਤੁਹਾਨੂੰ ਸ਼ਹਿਰ ਮਲੇਰਕੋਟਲੇ, ਐਤਵਾਰ ਜਿਹੜੀ ਸੇਲ ਲੱਗਦੀ ਆ, ਸੰਡੇ ਸੇਲ। ਲਓ ਵੀ, ਤੇ ਆਹ ਦੇਖੋ, ਸਿਰਫ ਦੋ ਸੌ ਰੁਪਏ ਦੇ ਤੁਹਾਨੂੰ ਮਿਲ ਜਾਣਗੇ।
ਤੇ ਆਹ ਆ ਗਏ ਕੁਝ ਪਲਾਸਟਿਕ ਦੇ ਭਾਂਡੇ ਹਨਾ। ਲਓ ਵੀ ਬਾਈ, ਉਹੀ ਨੇ ਦਸ ਦਸ ਰੁਪਏ ਵਾਲੇ ਹਨਾ ਬਾਈ। ਲਓ ਵੀ ਦਸ ਦਸ ਰੁਪਏ ਦੇ ਨਾ। ਤੇ ਅੱਗੇ ਆ ਗਏ ਕੋਟ ਜਿਵੇਂ ਐਵੇਂ ਦੇ ਹਨਾ। ਲਓ ਵੀ ਡਬਲ ਐਕਸ ਐਲ ਤੇ ਆਹ ਲੋਰਾਂ। ਤੇ ਕੀ ਰੇਟ ਆ ਬਾਈ ਇਹਦਾ? ਪੰਜ ਸੌ। ਤੇ ਲਓ ਪੰਜ ਸੌ। ਬਾਕੀ ਆ ਪਏ ਨੇ ਸੌਲ, ਤੇ ਆਹ ਪਏ ਨੇ ਸੌਲ ਹਨਾ, ਇਹ ਦੋ ਸੌ ਢਾਈ ਸੌ ਐਵੇਂ। ਤੇ ਲੇਡੀ ਦੀ ਵੀ ਤੁਹਾਨੂੰ ਵੈਰਾਈਟੀ ਬਹੁਤ ਮਿਲ ਜੂਗੀ, ਜਿਵੇਂ ਆ ਢਾਈ ਢਾਈ ਸੌ ਦੇ ਮਿਲ ਜਾਣਗੇ ਹਨਾ। ਲਓ ਵੀ ਜਿਵੇਂ ਆਹ ਦੇਖੋ ਕਾਫੀ ਕਲੈਕਸ਼ਨ ਪਈ ਆ। ਆਹ ਬੱਚਿਆਂ ਦੀ ਕਲੈਕਸ਼ਨ ਆ ਗਈ ਇੱਧਰ ਹਨਾ ਸਾਰੀ, ਜਿਵੇਂ ਆਹ ਦੇਖੋ। ਲਓ ਵੀ ਇਹਨਾਂ ਦਾ ਕੀ ਰੇਟ ਆ ਬਾਈ? ਡੇਢ ਸੌ ਰੁਪਈਆ। ਪੂਰਾ ਸੂਟ ਹੀ ਹੁੰਦਾ ਇਹ? Okay okay. ਲਓ ਵੀ ਪੂਰਾ ਸੂਟ ਹੁੰਦਾ ਇਹ ਡੇਢ ਸੌ ਰੁਪਏ। ਬਾਕੀ ਆਹ ਦੇਖੋ ਇੱਧਰ ਸਾਰਾ ਨਾ। ਤੇ ਆਹ ਲੋਰਾਂ ਆ ਗਈਆਂ ਇੱਧਰ। ਬਾਕੀ ਆਹ ਕੋਟੀਆਂ ਆ ਗਈਆਂ ਜਿਵੇਂ ਹਨਾ। ਲਓ ਜੀ, ਤੇ ਆਹ ਵੀ ਕੋਟੀਆਂ ਆ ਗਈਆਂ ਜਿਵੇਂ, ਕੁਛ ਭਾਂਡੇ ਆ ਗਏ ਜਿਵੇਂ ਹਨਾ। ਲਓ ਵੀ ਆਹ ਪਲਾਸਟਿਕ ਦਾ ਸਮਾਨ ਆ ਗਿਆ ਅੱਗੇ ਜਿਵੇਂ ਹਨਾ। ਲਓ ਵੀ ਅੱਗੇ ਆ ਗਈਆਂ ਜੀਨ ਦੀਆਂ ਪੈਂਟਾਂ ਤੇ ਆਹ ਆ ਗਈਆਂ ਸ਼ਰਟਾਂ ਜਿਵੇਂ ਹਨਾ। ਲਓ ਵੀ ਕੀ ਰੇਟ ਆ ਮਾਤਾ ਜੀ? ਕੀ ਰੇਟ ਆ ਜੀ ਇਹਨਾਂ ਦਾ ਮਾਤਾ? ਦੋ ਸੌ ਰੁਪਏ। ਲਓ ਵੀ ਤੇ ਆਹ ਆ ਗਈਆਂ ਅੱਗੇ। ਕੀ ਰੇਟ ਆ ਬਾਈ? ਦੋ ਸੌ ਰੁਪਏ। ਲਓ ਵੀ ਤੇ ਹਰੇਕ ਸੰਡੇ ਤੁਸੀਂ ਆ ਸਕਦੇ ਹੋ। ਤੇ ਮੋਸਟ ਡਿਮਾਂਡ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਕਿਉਂਕਿ ਤੁਸੀਂ ਬਹੁਤ ਮੈਸੇਜ ਕੀਤੇ ਸੀ ਇਹ ਵੀਡੀਓ ਵਾਸਤੇ ਮੈਨੂੰ। ਲਓ ਵੀ ਆਹ ਸੌ ਆ ਗਏ ਬਾਈ ਜੀ। ਕੀ ਰੇਟ ਆ ਜੀ ਇਹਨਾਂ ਦਾ?
ਡੇਢ ਸੌ ਦੋ ਨੇ।
ਡੇਢ ਸੌ ਦੇ ਦੋ। ਲਓ ਜੀ ਤੇ ਬਾਕੀ ਇੱਧਰ ਬਾਈ ਕੱਢ ਰਿਹਾ ਹਜੇ ਨਾ। ਤੇ ਆਹ ਆ ਗਈ ਪੰਜਾਬੀ ਜੁੱਤੀ। ਲਓ ਜੀ ਤੇ ਆਹ ਆ ਗਿਆ ਗੁੱਤ ਬਟਨ ਕੰਘੇ ਹਨਾ, ਐਵੇਂ ਦਾ ਸਾਰਾ ਸਮਾਨ ਜਿਵੇਂ ਤੁਸੀਂ ਦੇਖੋ। ਮਤਲਬ ਤੁਹਾਨੂੰ ਐਵੇਂ ਦਾ ਵੀ ਸਾਰਾ ਜਿਹੜਾ ਸਮਾਨ ਇਹ ਸੇਲ ਦੇ ਵਿੱਚੋਂ ਮਿਲ ਜੂਗਾ। ਜਿਵੇਂ ਆਹ ਕਲਿੱਪਰ ਆ ਗਏ ਹਨਾ। ਲਓ ਜੀ, ਲਓ ਵੀ ਅੱਗੇ ਆ ਗਏ ਸਟੀਲ ਦੇ ਭਾਂਡੇ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਸਟੀਲ ਦੇ ਭਾਂਡੇ ਆ ਗਏ ਤੇ ਐਵੇਂ ਦੇ ਤੁਹਾਨੂੰ ਸਾਰੇ ਭਾਂਡੇ ਮਿਲ ਜਾਣਗੇ ਸੇਲ ਦੇ ਵਿੱਚੋਂ ਹੀ। ਲਓ ਵੀ ਕੀ ਰੇਟ ਆ ਬਾਈ ਭਾ? ਡੇਢ ਸੌ ਦੇ ਦੋ, ਜਿਹੜਾ ਮਰਜ਼ੀ ਲੈ ਜਾਵੇ, ਜਿਹੜਾ ਮਰਜ਼ੀ ਲੈ ਜਾਵੇ ਬਾਈ ਕਹਿੰਦਾ ਡੇਢ ਸੌ ਦੇ ਦੋ ਨੇ। ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਹਨਾ। ਤੇ ਆਹ ਆ ਗਏ ਅੱਗੇ ਸੌਲ ਆ ਗਏ ਮਾਤਾ ਜੀ, ਸੌਲ ਸੌਲ ਨਹੀਂ ਸੌਲ। ਅੱਛਾ ਕੀ ਰੇਟ ਹੈ ਜੀ ਇਹਨਾਂ ਦਾ? ਸੌ ਰੁਪਏ। ਲਓ ਜੀ ਤੇ ਆਹ ਸੂਟ ਆ ਗਏ ਜੀ, ਆਹ ਸੂਟ ਆ ਗਏ ਮਾਤਾ ਨਾ। ਤੇ ਆਹ ਸੂਟ ਆ ਗਏ ਜੀ। ਲਓ ਜੀ ਇਹਨਾਂ ਦਾ ਕੀ ਰੇਟ ਆ ਜੀ? ਠੀਕ ਆ, ਠੀਕ ਆ ਜੀ। ਲਓ ਵੀ ਅਲੱਗ-ਅਲੱਗ ਸਾਰੇ ਰੇਟ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਜੀ ਬਾਕੀ ਅੱਗੇ ਚੱਲਦੇ ਹਾਂ। ਲਓ ਵੀ ਆਹ ਦੇਖੋ ਸਾਰਾ ਹਨਾ ਤੁਹਾਨੂੰ ਗਰਮ ਕੱਪੜਾ ਇਹ ਸੇਲ ਦੇ ਵਿੱਚੋਂ ਮਿਲ ਜੂਗਾ ਜਿਵੇਂ ਤੁਸੀਂ ਦੇਖ ਸਕਦੇ ਹੋ। ਬਾਕੀ ਆਹ ਆ ਗਏ ਕੁਝ ਬੱਚਿਆਂ ਦੇ ਹਨਾ। ਲਓ ਵੀ ਆਹ ਬੱਚਿਆਂ ਦੇ ਆ ਗਏ ਜਿਵੇਂ ਹਨਾ। ਤੇ ਆਹ ਦੇਖ ਸਕਦੇ ਹੋ। ਕੀ ਰੇਟ ਆ ਬਾਈ ਜੀ ਇਹਨਾਂ ਦਾ? ਢਾਈ ਸੌ ਰੁਪਏ ਪੀਸ ਆ ਜੀ। ਲਓ ਵੀ ਚੱਲਦੇ ਆ ਅੱਗੇ, ਅੱਗੇ ਦਿਖਾਉਂਦੇ ਆ ਹੋਰ। ਲੈ ਵੀ ਤੁਹਾਨੂੰ ਆਹ ਚਾਲੀ ਰੁਪਏ ਮੀਟਰ ਮਿਲ ਜੂਗਾ।
ਚਾਲੀ ਰੁਪਏ ਮੀਟਰ ਹੈ ਜੀ।
ਲਓ ਜੀ, ਇਹਦੇ ਵਿੱਚ ਤੁਹਾਨੂੰ ਬਹੁਤ ਸਾਰੀ ਆਪਸ਼ਨ ਮਿਲ ਜੂ, ਜਿਵੇਂ ਆਹ ਪਈ ਆ ਨਾ, ਜਿਵੇਂ ਦੇਖ ਸਕਦੇ ਹੋ। ਲਓ ਜੀ, ਆਹ ਪਏ ਨੇ ਜਿਵੇਂ ਹੈ ਨਾ,
ਸਾਰੇ ਕਲਰ ਤੇ ਲਓ ਕਲਰ, ਜਿਹੜੇ ਮਰਜ਼ੀ ਕਲਰ ਜੀ।
ਆਹ ਕਲਰ ਮਿਲ ਜਾਣਗੇ ਤੁਹਾਨੂੰ। ਲਓ ਜੀ, ਖੋਲ ਕੇ ਦਿਖਾ ਦਿਓ। ਇਹ ਸਿਰਫ ਚਾਲੀ ਰੁਪਏ ਮੀਟਰ, ਜਿਵੇਂ ਬਾਬਾ ਜੀ ਆਪਾਂ ਨੂੰ ਦਿਖਾ ਰਹੇ ਨੇ ਖੋਲ ਕੇ। ਲਓ ਵੀ, ਤੇ ਆਹ ਦੇਖੋ ਜਿਵੇਂ ਹੈ ਨਾ,
ਚਾਲੀ ਰੁਪਏ ਮੀਟਰ,
ਇਹ ਪੰਜਾਹ ਰੁਪਏ ਪੀਸ ਹੈ ਜੀ। ਤੇ ਆਹ ਪੰਜਾਹ ਰੁਪਏ ਪੀਸ ਆ ਗਿਆ ਜੀ। ਉਸ ਤੋਂ ਬਾਅਦ ਲਓ ਜੀ,
ਪੰਜਾਹ ਰੁਪਈਏ ਪੀਸ, ਡੇਢ ਮੀਟਰ ਦਾ ਪੀਸ ਪੰਜਾਹ ਰੁਪਏ ਦਾ।
ਲਓ ਜੀ ਪੰਜਾਹ ਰੁਪਏ ਆ। ਤੇ ਇਹਦੇ ਵਿੱਚ ਤੁਹਾਨੂੰ ਬਹੁਤ ਕਲਰ ਮਿਲ ਜਾਣਗੇ, ਜਿਵੇਂ ਆਹ ਪਏ ਨੇ ਹਨਾ। ਲਓ ਵੀ, ਆਹ ਦੇਖੋ, ਇੰਨੇ ਕਲਰ ਤੁਹਾਨੂੰ ਆਪਸ਼ਨ ਇਹਦੇ ਵਿੱਚ ਮਿਲ ਜੂ। ਆਹ ਕਿਹੜੇ ਆ ਗਏ ਜੀ?
ਇਹ ਵੀ
ਔਰਗੈਂਜਾ ਦੇ ਆ ਗਏ ਵੀਹ ਵੀਹ ਰੁਪਏ।
ਵੀਹ ਵੀਹ ਰੁਪਈਏ।
ਲਓ ਵੀ, ਆਹ ਵੀਹ ਵੀਹ ਰੁਪਏ ਆ ਗਏ। ਲਓ ਵੀ, ਵੀਹ ਵੀਹ ਰੁਪਏ ਆ ਗਏ।
ਹਾਂ, ਔਰਗੰਜਾ ਆ ਗਿਆ ਵੀਹ ਵੀਹ ਰੁਪਈਏ,
ਤੇ ਆਹ ਦੇਖੋ, ਲਓ ਵੀ,
ਢਾਈ ਢਾਈ ਮੀਟਰ ਦਾ ਕਮੀਜ਼ ਦਾ ਪੂਰਾ ਕੱਪੜਾ।
ਠੀਕ ਆ ਜੀ, ਇਹ ਢਾਈ ਮੀਟਰ ਆ ਗਿਆ ਜੀ।
ਹਾਂ, ਇਹ ਉਹ ਬੈਲ ਬਟਨ ਹੈ ਜੀ, ਬੈਲ ਬਟਨ ਵੀਹ ਰੁਪਏ ਦਾ ਪੀਸ।
ਆਹ ਸਲੀਨ ਆ ਗਿਆ, ਸਲੀਨ। ਅੱਛਾ, ਬੈਲ ਬਟਨ, ਅੱਛਾ ਵੀਹ ਰੁਪਏ ਦਾ ਪੀਸ। ਠੀਕ ਆ ਜੀ, ਬੈਲ ਬਟਨ ਦੀ ਬਹੁਤ ਪਏ ਨੇ, ਬਾਕੀ ਬਹੁਤ ਪਿਆ ਕੱਪੜਾ।
ਚਾਹ ਦੀ ਰੇਹੜੀ ਨਹੀਂ ਵੀ ਮੂਵੀ ਬਣਾਉ।
ਲਓ ਵੀ, ਤੁਹਾਨੂੰ ਐ ਮਿਲ ਜੂ ਸਾਰਾ। ਲਓ ਵੀ, ਅੱਗੇ ਤੁਹਾਨੂੰ ਆਹ ਸਾਰੇ ਸੂਟ ਮਿਲ ਜਾਣਗੇ ਸਾਢੇ ਤਿੰਨ ਸੌ। ਕਿਹੜਾ ਕੱਪੜਾ ਹੁੰਦਾ ਜੀ ਇਹ? ਵੈਲਵਟ। ਵੈਲਵਟ ਦੇ ਤੁਹਾਨੂੰ ਜਿਹੜੇ ਸੂਟ ਨੇ ਉਹ ਸਾਢੇ ਤਿੰਨ ਸੌ ਦੇ ਸੇਲ ਦੇ ਵਿੱਚੋਂ ਮਿਲ ਜਾਣਗੇ, ਜਿਵੇਂ ਆਹ ਪਏ ਨੇ ਸਾਰੇ ਹਨਾ, ਇੱਧਰ ਪਏ ਨੇ ਬਾਕੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਲਓ ਵੀ, ਐਵੇਂ ਦਾ ਸਾਰਾ ਕੱਪੜਾ ਜਿਹੜਾ ਤੁਹਾਨੂੰ ਮਿਲ ਜੂਗਾ। ਲਓ ਵੀ, ਅੱਛਾ ਇਹ ਲੋਨ ਆ ਗਈ ਹੈ ਜੀ, ਤੇ ਉੱਧਰ ਲੋਨ ਵੀ ਪਈ ਹੈ। ਲਓ ਵੀ, ਲੈ ਵੀ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ ਕੱਪੜਾ ਇਹ ਸੇਲ ਦੇ ਵਿੱਚ, ਜਿਵੇਂ ਆ ਬਾਈ ਕੋ ਆਪਾਂ ਪਹੁੰਚੇ ਆ। ਤੇ ਆਹ ਕਿਹੜਾ ਆ ਗਿਆ ਵੀਰੇ?
ਇਹ ਵੀਰੇ ਆਪਣੇ ਲਵੇ ਨਾ ਬਨਾਰਸੀ ਪੀਸ ਨੇ, ਉਪਾੜਾ ਦੇ ਪੀਸ ਨੇ, ਪਿਓਰ ਪੀਸ ਨੇ, ਦੁਪੱਟਿਆਂ ਦੇ ਪੀਸ ਨੇ।
ਠੀਕ ਆ ਜੀ।
ਜਿਵੇਂ ਆਏ ਆ ਹੁਣ ਟੈਬੀ ਦਾ ਦੋ ਦੋ ਸੌ ਰੁਪਏ, ਤਿੰਨ ਤਿੰਨ ਸੌ ਰੁਪਏ ਮੀਟਰ ਵਾਲਾ ਪੀਸ ਆਪਣੇ ਲਈ ਵੀਹ ਰੁਪਏ ਦਾ ਵੀ ਮਿਲ ਜੂਗਾ ਵੀਰੇ, ਤੀਹ ਰੁਪਏ ਦਾ।
ਹੂੰ ਹੂੰ ਠੀਕ ਆ,
ਜਿਵੇਂ ਆਹ ਆ ਦੇਖੋ, ਹੁਣ ਇਹ ਬਨਾਰਸੀ ਹੈ, ਜੇ ਮੀਟਰਾਂ ਚ ਲਓਗੇ ਡੇਢ ਸੌ ਰੁਪਏ, ਦੋ ਸੌ ਰੁਪਏ ਮੀਟਰ ਹੈ।
ਠੀਕ ਆ। ਇਹ ਬਨਾਰਸੀ ਹੈ।
ਆਪਣੇ ਲਈ ਸਿਰਫ ਐਡਾ ਬੜਾ ਪੀਸ ਵੀਰੇ ਤੀਹ ਰੁਪਏ ਦਾ।
ਠੀਕ ਆ, ਠੀਕ ਆ।
ਆਪਾਂ ਨੇ ਪਹਿਲਾਂ ਵੀ ਵੀਡੀਓ ਤੁਹਾਡੇ ਲਈ ਭਰਾ ਪਵਾਈ ਥੀ ਤੇ ਮਾਸ਼ਾਅੱਲਾ ਬਹੁਤ ਵਧੀਆ ਚੱਲੀ ਤੀ ਆਪਣੀ, ਤੇ ਇਸ ਕਰਕੇ ਆਪਣੇ ਲਈ ਹੋਰ ਵੀ ਬਹੁਤ ਵੈਰਾਈਟੀਆਂ ਨੇ।
ਹੂੰ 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 ਹੂੰ
ਦੇਖੋ ਜਿਵੇਂ ਹੁਣ ਆਹ ਪਏ ਨੇ ਪੀਸ ਆਪਣੇ ਲਵੇ, ਕੋਈ ਕੁੜਤੀ ਹੈ, ਕੋਈ ਟਾਫਟਾ ਦਾ ਪੀਸ ਹੈ, ਕੋਈ ਕਢਾਈ ਵਾਲਾ ਹੈ, ਕੋਈ ਇਸ ਤਰ੍ਹਾਂ ਦੁਪੱਟਾ ਡਿਫੈਕਟ, ਪਲੇਨ ਸਲਵਾਰਾਂ ਵੀਰੇ।
ਠੀਕ ਆ। ਹੂੰ ਹੂੰ ਠੀਕ ਆ।
ਆ ਦੇਖੋ ਲੋ, ਇੱਧਰ ਦੇਖੋ, ਤੁਹਾਨੂੰ ਹੋਰ ਕੀਮਤੀ ਸੌਦਾ ਦਿਖਾਵਾਂ।
ਲਓ ਵੀ, ਲਓ ਵੀ, ਆਹ ਦੇਖੋ।
ਇਹ ਨੈਚੁਰਲ ਕਰੇਬ ਹੈ ਵੀਰੇ, ਥਾਨ ਦੇ ਵਿੱਚ ਤਿੰਨ ਤਿੰਨ ਸੌ ਰੁਪਏ ਮੀਟਰ ਹੈ ਇਹਦਾ ਰੇਟ, ਢਾਈ ਸੌ, ਸਾਢੇ ਤਿੰਨ ਸੌ, ਚਾਰ ਸੌ।
ਠੀਕ ਆ ਜੀ।
ਆਪਣੇ ਲਈ ਮੀਟਰ ਦਾ, ਡੇਢ ਮੀਟਰ ਦਾ ਤੀਹ ਰੁਪਏ ਦਾ, ਵੀਹ ਰੁਪਏ ਦਾ ਪੀਸ, ਹੱਤਾ ਕੇ ਦਸ ਦਸ ਰੁਪਏ ਚ ਵੀ ਦੇ ਦਿੰਦੇ ਆ ਨੈਚੁਰਲ ਕਰੇਬ ਦੇ ਪੀਸ।
ਓਕੇ ਓਕੇ ਠੀਕ। ਨੈਚੁਰਲ ਕਰੇਬ। ਲਓ ਵੀ ਨੈਚ
ਹਾਂਜੀ, ਇਹ ਮੀਟਰਾਂ ਦੇ ਵਿੱਚ ਵੀਰੇ ਬੱਚਿਆਂ ਦੇ ਪੀਸ ਬਣਦੇ ਨੇ, ਬੜੇ ਵਿਕ ਗਏ ਆਪਣੇ ਲਈ, ਬੜੇ ਵੀ ਹੁੰਦੇ ਨੇ।
ਹੂੰ ਹੂੰ ਠੀਕ ਆ।
ਤੇ ਇੱਧਰ ਆ ਗਏ ਟਾਫਟਾ, ਸੰਟੂਨ ਸਲਵਾਰਾਂ ਬਣਾਉਣ ਨੂੰ, ਨੀਚੇ ਲਾਉਣ ਨੂੰ ਕੱਪੜੇ।
ਲਓ ਵੀ ਟਾਫਟਾ। ਠੀਕ ਆ, ਠੀਕ ਆ,
ਆਹ ਜਵਾਕਾਂ ਦੀਆਂ ਪਜਾਮੀਆਂ ਦਸ ਦਸ ਰੁਪਏ ਦੀਆਂ ਵੀਰੇ।
ਠੀਕ ਆ।
ਆਹ ਲਓ, ਇਹ ਵੀਹ ਤੀਹ ਰੁਪਏ ਦਾ ਪੀਸ ਹੈ।
ਲਓ ਵੀ,
ਐਵੇਂ ਪਜਾਮੀ ਦਸ ਦਸ ਰੁਪਏ, ਵੀਹ ਰੁਪਏ ਦੀ, ਤੀਹ ਰੁਪਏ ਦੀ, ਬਸ ਐਵੇਂ।
ਲਓ ਵੀ, ਆਹ ਦਸ ਦਸ ਰੁਪਏ ਦੀਆਂ ਤੁਹਾਨੂੰ ਮਿਲ ਜਾਣਗੀਆਂ ਜਵਾਕਾਂ ਦੀਆਂ।
ਆ ਦੇਖੋ ਲੋ, ਕੁਛ ਨਹੀਂ ਹੋਇਆ, ਫਰੈਸ਼ ਪੀਸ ਨੇ।
ਲਓ ਵੀ, ਸਹੀ ਗੱਲ ਆ। ਲੈ ਦਸ, ਸਹੀ ਗੱਲ ਆ, ਦਸ ਰੁਪਏ ਦਾ ਆਉਂਦਾ ਵੀ ਕੀ ਆ ਵੈਸੇ ਜੇ ਆਪਾਂ ਦੇਖੀਏ। ਲਓ ਵੀ, ਆਹ ਇੱਧਰ।
ਇਹ ਨੈਚੁਰਲ ਕਰੇਪ ਦੇ ਪੀਸ ਨੇ।
ਠੀਕ ਆ, ਠੀਕ ਆ, ਓਕੇ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਸੂਟ। ਲਓ ਵੀ,
ਆਹ ਦੇਖੋ ਸੂਟ, ਕਰੇਪ ਦੇ ਸੂਟ ਵੀਰੇ, ਆਪਣੇ ਲਵੇ ਡੇਢ ਸੌ ਦਾ ਵੀ ਸੂਟ ਮਿਲ ਜੂ, ਦੋ ਸੌ ਦਾ ਵੀ ਮਿਲ ਜੂਗਾ, ਢਾਈ ਸੌ ਦਾ ਮਿਲ ਜੂ।
ਠੀਕ ਆ ਜੀ। ਲਓ ਵੀ, ਡੇਢ ਸੌ ਦਾ ਸੂਟ।
ਪ੍ਰਿੰਟ ਵੀਰੇ ਡਿਜੀਟਲ ਪ੍ਰਿੰਟ, ਪ੍ਰਿੰਟ ਦੀ ਗਾਰੰਟੀ, ਨਾਲੇ ਸੂਟ ਨੂੰ ਕੁਛ ਨਹੀਂ ਹੁੰਦਾ।
ਹੂੰ ਠੀਕ ਆ ਜੀ।
ਡਿਜ਼ਾਈਨ ਗਰਮ 'ਚ ਜਿਵੇਂ ਪਸ਼ਮੀਨਾ ਹੋ ਗਿਆ, ਇਹਦੀਆਂ ਕੁੜਤੀਆਂ ਆਪਣੇ ਲਵੇ ਪੰਜਾਹ ਰੁਪਏ, ਸੌ ਰੁਪਏ।
ਹੂੰ ਹੂੰ
ਹੁਣ ਆਹ ਸਾਟਨ ਹੈ, ਦੇਖੋ ਕਿੱਡੇ ਵਧੀਆ, ਸਿਰਫ ਚਾਲੀ ਰੁਪਏ ਮੀਟਰ ਔਰ ਸੌ ਸੌ ਡੇਢ ਡੇਢ ਸੌ ਰੁਪਏ ਮੀਟਰ ਮਿਲਦਾ ਇਹਦੇ ਨਾਲ ਸੌਦਾ।
ਓਕੇ, ਠੀਕ ਆ, ਠੀਕ ਆ, ਠੀਕ ਆ।
ਆਹ ਦੇਖੋ ਇੱਕ ਤੋਂ ਇੱਕ ਪ੍ਰਿੰਟ, ਔਰ ਮਾਰਕੀਟ 'ਚ ਤੁਸੀਂ ਜਾ ਕੇ ਰੇਟ ਟਰਾਈ ਕਰ ਲਿਓ, ਔਰ ਐਬਸੋਲਿਊਟਲੀ ਮੈਂ ਪਰਫੈਕਟਲੀ ਕਹਿੰਦਾ ਘੱਟ ਤੋਂ ਘੱਟ ਚਾਰ ਚਾਰ ਪੰਜ ਪੰਜ ਸੌ ਦਾ ਸੂਟ ਹੈ
ਲਓ ਵੀ, ਹੂੰ ਠੀਕ ਆ ਵੀਰੇ। ਲਓ ਵੀ, ਆਹ ਦੇਖੋ, ਆਹ ਦਿਖਾਈ ਖੋਲ ਕੇ ਦੁਬਾਰਾ, ਆਹ ਆਹ ਖੋਲ ਕੇ ਦਿਖਾਈ ਦੁਬਾਰੇ। ਆਹ ਦੇਖੋ ਵੀ ਕਿੰਨਾ ਸੋਹਣਾ। ਲੈ, ਕੀ ਰੇਟ ਦੱਸਿਆ ਜੀ ਇਹਦਾ?
ਵੀਰੇ, ਸਿਰਫ ਦੋ ਸੌ ਰੁਪਏ ਦਾ ਸੂਟ
ਲਓ ਵੀ, ਆਹ ਦੋ ਸੌ ਰੁਪਏ ਦਾ ਚੱਕੋ, ਸਿਰਫ ਦੋ ਸੌ ਰੁਪਏ ਦਾ ਤੁਹਾਨੂੰ ਮਿਲ ਜਾਣਾ ਆਹ ਸੂਟ।
ਇਹ ਤੁਸੀਂ ਦੁਕਾਨਾਂ ਤੇ ਲਓਗੇ ਵੀਰੇ, ਇਹ ਕਰੇਬ ਦਾ ਫੈਬਰਿਕ ਚੈੱਕ ਕਰ ਲਿਓ, ਕਈ ਵੇਲੇ ਨਾ ਡੇਢ ਸੌ ਦਾ ਵੀ ਸੂਟ ਮਿਲਦਾ, ਉਹ ਫੈਬਰਿਕ ਦਾ ਫਰਕ ਹੁੰਦਾ ਵੀਰੇ।
ਹੂੰ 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 ਸਹੀ
ਕਰੇਬ ਹੈ, ਪਿਓਰ ਕਰੇਬ ਤੇ ਦਿੰਨੇ ਆਪਾਂ, ਫ੍ਰੈਂਚ ਕਰੇਬ ਲਗਾ ਲਓ ਚਾਹੇ ਮਾਈਕਰੋ ਤਾਂ ਹੈ ਨਹੀਂ, ਪਰ ਪਰਫੈਕਟਲੀ ਬਹੁਤ ਡਿਜੀਟਲ ਪ੍ਰਿੰਟ 'ਚ ਹੈ।
ਸਹੀ ਗੱਲ ਆ। ਹੂੰ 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 ਆਹ ਵੀ ਦਿਖਾ ਦੇ ਖੋਲ ਕੇ, ਆਹ ਵੀ ਦਿਖਾ ਦੇ, ਇੱਕ ਥੱਲੇ ਪਿਆ ਵੀ ਦਿਖਾ ਦੇ।
ਆ ਦੇਖੋ
ਲੈ ਵੀ ਤੁਹਾਨੂੰ ਹੋਰ ਦਿਖਾ ਦਿੰਦੇ ਆ।
ਇਹ ਪਾਕਿਸਤਾਨੀ ਸਟਾਈਲ ਆ ਗਿਆ।
ਇਹ ਪਾਕਿਸਤਾਨੀ ਆ ਗਿਆ ਨਾ।
ਆ ਦੇਖੋ ਡਿਜ਼ਾਈਨ ਆ ਗਿਆ, ਇਹ ਪਾਕਿਸਤਾਨੀ ਡਿਜ਼ਾਈਨ ਆ ਜਾਂਦਾ ਇਸ ਤਰ੍ਹਾਂ ਦਾ।
ਹੂੰ ਠੀਕ ਆ, ਠੀਕ ਆ। ਲਓ ਵੀ, ਪਾਕ ਪਲੇਨ ਸਲਵਾਰਾਂ ਆ ਗਈਆਂ ਅੱਗੇ।
ਪਲੇਨ ਸਲਵਾਰਾਂ ਮਿਲ ਜਾਣਗੀਆਂ ਆਪਣੇ ਲਵੇ, ਟਾਫਟੇ ਦੀਆਂ, ਕਰੇਬ ਦੀਆਂ, ਵਧੀਆ ਵਧੀਆ ਸਿਲਕ ਦੀਆਂ ਵੀਰੇ।
ਠੀਕ ਆ, ਠੀਕ ਆ।
ਆ ਲਓ ਸ਼ਾਈਨਿੰਗ ਦੀਆਂ, ਸਿਰਫ ਐਂ ਦੇਖ ਲਓ ਦੋ ਸੌ 'ਚ ਸੂਟ ਦੇ ਦਿੰਦੇ ਹਾਂ ਅਸੀਂ, ਢਾਈ ਸੌ 'ਚ ਸੂਟ ਦੇ ਦਿੰਦੇ ਹਾਂ।
ਲਓ ਵੀ, ਲਓ ਵੀ, ਠੀਕ ਆ ਜੀ। ਆਹ ਕੀ ਆ ਗਿਆ ਇੱਧਰ?
ਆਪਣੇ ਲਵੇ ਆਂਦਾ ਰਹਿੰਦਾ ਮਾਲ, ਇੱਕ ਵਿਕਦਾ ਇੱਕ ਆਂਦਾ।
Okay okay
ਤੁਸੀਂ ਇੱਥੇ ਆ ਕੇ ਸਾਡੇ ਨਾਲ ਦੁਕਾਨ ਤੇ ਵੀ ਕੰਟੈਕਟ ਕਰ ਸਕਦੇ ਹੋ। ਅਸੀਂ ਭਰਾ ਹੋਲਸੇਲ ਵੀ ਕਰਦੇ ਹਾਂ ਤੇ retail ਵੀ ਕਰਦੇ ਹਾਂ, ਤੇ ਤੁਸੀਂ ਪਹਿਲਾਂ ਵੀ ਇੱਕ ਮੇਰੀ ਵੀਡੀਓ ਨਾਲ ਜਾਗਰੂਕ ਹੋ ਗਏ ਹੋਵੋਗੇ।
okay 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 okay. ਹੂੰ ਹੂੰ ਬਾਕੀ ਆਪਾਂ ਬਾਈ ਦੀ ਪਰ ਦੁਕਾਨ ਦੀ ਵੀਡੀਓ ਪਾ ਦਾਂ ਕਦੋਂ ਤੱਕ।
ਨੈਕਸਟ ਟਾਈਮ ਤੁਹਾਨੂੰ ਹਾਂ ਹਾਂ ਇਨਸ਼ਾ।
ਤੇ ਆਹ ਕੀ ਆ ਗਿਆ ਅੱਗੇ?
ਇਹ ਵੀਰੇ ਪਲੇਨ ਹੈ, ਪੀਸੀ ਕੋਟਨ, ਨੀਚੇ ਲਾਉਣ ਨੂੰ ਕੱਪੜਾ, ਇਨਰ ਬਣਾਉਣ ਨੂੰ ਕੱਪੜਾ ਆਪਣੇ ਲਈ ਤੀਹ ਰੁਪਏ ਮੀਟਰ, ਵੀਹ ਰੁਪਏ, ਚਾਲੀ ਰੁਪਏ ਮੀਟਰ।
ਠੀਕ ਆ। ਓਕੇ ਓਕੇ, ਠੀਕ ਆ।
ਲੀਲਨ ਦੇ ਪੀਸ ਹੋ ਗਏ ਵੀਹ ਰੁਪਏ ਦਾ, ਦਸ ਰੁਪਏ ਦਾ, ਤੀਹ ਰੁਪਏ ਦਾ। ਜੋਰਜੱਟ ਮਿਲ ਜੂਗੀ, ਗਰਮ ਸਲਵਾਰਾਂ ਮਿਲ ਜਾਣਗੀਆਂ ਵੀਰੇ।
ਓਕੇ। ਲੈ ਵੀ ਗਰਮ ਸਲਵਾਰਾਂ, ਉਹ ਸਲਵਾਰਾਂ ਦਾ ਕੀ ਰੇਟ ਆ?
ਵੀਰੇ ਚਾਲੀ ਰੁਪਏ, ਤੀਹ ਰੁਪਏ ਮੀਟਰ ਐਵੇਂ।
ਹੂੰ ਖੋਲ ਕੇ ਦਿਖਾਈ ਇੱਕ। ਲੈ ਵੀ,
ਇਹ ਇਹ ਆ ਆ ਤੁਹਾਡੇ ਲਈ ਸਿਰਫ ਸੱਠ ਰੁਪਏ ਮੀਟਰ ਮਿਲਦਾ। ਆ ਲਓ ਦੇਖੋ,
ਠੀਕ ਆ। ਲਓ ਵੀ, ਸਹੀ ਗੱਲ। ਲਓ ਵੀ,
ਆ ਦੇਖੋ ਲੋ,
ਲੈ ਵੀ ਆਹ ਕਰੋ ਚੈੱਕ।
ਆਪਣੀ ਦੁਕਾਨ ਤੇ ਇਸ ਤੋਂ ਦਸ ਗੁਣਾ ਵੈਰਾਈਟੀ ਬਹੁਤ ਕੁਛ ਹੈ।
ਹੂੰ ਹੂੰ ਲੈ ਵੀ, ਲਓ ਵੀ ਸੌ, ਲਓ ਵੀ ਸੌ ਰੁਪਏ ਦੀ ਸਿਰਫ।
ਸਿਰਫ ਸੌ ਰੁਪਏ ਦੀ ਕੁੜਤੀ ਵੀਰੇ ਗਰਮ, ਔਰ ਲਾਸਟ ਪੀਸ ਹੈ। ਹਾਂਜੀ
ਤੇ ਹਰੇਕ ਐਤਵਾਰ ਨੂੰ ਸੰਡੇ ਸੇਲ 'ਚ ਤੁਹਾਨੂੰ ਮਿਲ ਜੂ। ਬਾਕੀ ਆਪਾਂ ਬਾਈ ਦੀ ਦੁਕਾਨ ਦੀ ਵੀ ਆਪਾਂ ਅਲੱਗ ਤੋਂ ਵੀਡੀਓ ਪਾ ਦਾਂਗੇ। ਲਓ ਵੀ, ਆਹ ਤੁਹਾਨੂੰ ਦੋ ਦੋ ਸੌ ਰੁਪਏ ਕਿੱਲੋ ਮਿਲ ਜੂਗਾ। ਜਿਵੇਂ ਵੈਲਵਟ ਆ ਨਾ ਇਹ, ਵੈਲਵਟ। ਲਓ ਵੀ ਵੈਲਵਟ। ਤੇ ਬਾਕੀ ਹੋਰ ਵੀ ਕਲੈਕਸ਼ਨ ਕਾਫੀ ਪਈ ਆ, ਜਿਵੇਂ ਦੇਖ ਸਕਦੇ ਹੋ ਨਾ। ਆਹ ਕਿਹੜੇ ਆ ਗਏ ਬਾਈ ਜਾਲੀ ਵਾਲੇ ਨੈਕ?
ਪੰਜਾਹ ਰੁਪਏ ਜੀ। ਤੇ ਆਹ ਨੈਟ ਦੇ ਦੁਪੱਟੇ ਆ ਗਏ ਪੰਜਾਹ ਰੁਪਏ। ਲਓ ਵੀ ਐਵੇਂ ਦੇ ਸਾਰੇ ਦੇਖ ਸਕਦੇ ਹੋ ਨਾ। ਤੇ ਬਾਕੀ ਬਹੁਤ ਸਾਰੀ ਕਲੈਕਸ਼ਨ ਪਈ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਪਈ ਆ ਨਾ। ਲਓ ਵੀ, ਤੇ ਆਹ ਬਾਈਕ ਉਹ ਵੀ ਇੱਧਰ ਦਿਖਾਉਂਦੇ ਆ ਤੁਹਾਨੂੰ।
ਆਹ ਲਾਈਨਿੰਗ ਹੈਗੀ ਪੈਂਤੀ ਰੁਪਏ ਮੀਟਰ।
ਓਕੇ ਓਕੇ, ਆਹ ਲਾਈਨਿੰਗ ਆ ਗਈ ਜੀ ਪੈਂਤੀ ਰੁਪਏ ਮੀਟਰ।
ਆਹ ਢਾਈ ਸੌ ਰੁਪਏ ਦਾ ਸੂਟ ਆ। ਆਹ ਦੋ ਸੌ ਰੁਪਏ ਦਾ ਸੂਟ ਆ।
ਠੀਕ ਆ ਜੀ, ਆਹ ਠੀਕ ਆ, ਢਾਈ ਸੌ।
ਆਹ ਛੇ ਸੌ ਰੁਪਏ ਦਾ ਸੂਟ ਆ, ਇਹ ਵੈਲਵਟ ਆ।
ਓਕੇ ਓਕੇ, ਆਹ ਛੇ ਸੌ ਰੁਪਏ ਦਾ ਸੂਟ ਆ ਜੀ ਵੈਲਵਟ ਦਾ।
ਇਹ ਵੈਲਵਟ। ਹਾਂਜੀ।
ਲਓ ਵੀ ਛੇ ਸੌ ਰੁਪਏ ਦਾ ਤੁਹਾਨੂੰ ਸੂਟ ਮਿਲ ਜੂਗਾ। ਲਓ ਵੀ ਠੀਕ ਆ ਜੀ, ਹਰੇਕ ਸੰਡੇ ਤੁਸੀਂ ਆ ਕੇ ਇੱਥੇ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ।
ਇਹ ਪਸ਼ਮੀਨਾ ਚਾਲੀ ਰੁਪਏ ਮੀਟਰ।
ਠੀਕ ਆ ਜੀ, ਆਹ ਪਸ਼ਮੀਨਾ ਆ ਗਿਆ ਚਾਲੀ ਰੁਪਏ।
ਇਹ ਕੁੜਤੀ ਸੱਠ ਰੁਪਏ ਦੀ।
ਠੀਕ ਆ ਜੀ, ਆਹ ਕੁੜਤੀ ਆ ਗਈ ਸੱਠ ਰੁਪਏ। ਲਓ ਜੀ ਠੀਕ ਆ, ਉਹ ਸਲੀਨ ਆ ਗਈ ਅੱਗੇ ਨਾ।
ਉਹ ਸਲੀਨ ਆ ਗਈ।
ਓਕੇ ਓਕੇ, ਲਓ ਜੀ।
ਇਹ ਅਮਰਤ ਗਿੱਲ ਕਿਹੜਾ ਹੈ ਹਨਾ ਚੈਨਲ?
ਹੈ ਜੀ, ਹਾਂ ਹਾਂ ਜੀ ਹਾਂ, Amrit gill vlogs.
Amrit gill ਚੈਨਲ।
ਲਓ ਜੀ, ਆਹ ਦੇਖੋ।
ਇੱਕ ਸਲਵਾਰ ਆ ਜੀ ਇਹਦੇ ਨਾਲ ਦੀ।
ਠੀਕ ਆ ਜੀ, ਓਕੇ ਓਕੇ ਜੀ, ਇਹ ਨਾਲ ਦੀ ਇਹਦੇ।
ਹਾਂਜੀ ਹਾਂ।
ਠੀਕ ਆ ਠੀਕ, ਇਹ ਕੰਪਲੀਟ ਸੂਟ ਆ ਜੀ।
ਹਾਂਜੀ ਹਾਂ।
ਓਕੇ ਓਕੇ, ਠੀਕ ਆ ਜੀ। ਲਓ ਵੀ, ਤੇ ਅੱਗੇ ਤੁਹਾਨੂੰ ਆਹ ਸੂਟ ਮਿਲ ਜਾਣਗੇ ਢਾਈ ਢਾਈ ਸੌ ਦੇ। ਲਓ ਵੀ, ਤੇ ਆਹ ਮਿਲ ਜੂ ਤੁਹਾਨੂੰ ਦੋ ਸੌ ਰੁਪਏ ਦਾ। ਲਓ ਵੀ, ਆਹ ਸਿਰਫ ਦੋ ਸੌ ਰੁਪਏ ਦਾ ਮਿਲ ਜੂਗਾ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਆਹ ਇੱਧਰ ਮਿਲ ਜੂ ਢਾਈ ਸੌ ਰੁਪਏ ਦਾ। ਤੇ ਚੱਲਦੇ ਹਾਂ ਅੱਗੇ, ਹੋਰ ਦਿਖਾਉਂਦੇ ਹਾਂ ਤੁਹਾਨੂੰ ਸਾਰੀ ਆਪਾਂ ਇਹ ਸੰਡੇ ਦੀ ਜਿਹੜੀ ਸੇਲ ਆ, ਤੇ ਤੁਹਾਡੇ ਡਿਮਾਂਡ 'ਤੇ ਆਪਾਂ ਵੀਡੀਓ ਬਣਾਤੀ, ਹੁਣ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਓ ਵੀ, ਅੱਗੇ ਤੁਹਾਨੂੰ ਗਰਮ ਕੋਟੀਆਂ ਮਿਲ ਜਾਣਗੀਆਂ ਨਾ, ਤੇ ਢਾਈ ਢਾਈ ਸੌ ਰੁਪਏ ਦੀਆਂ। ਆਹ ਸੌਲ ਵੀ ਵੀਰੇ ਢਾਈ ਸੌ ਨਾ, ਤੇ ਸੌਲ ਵੀ ਢਾਈ ਸੌ ਦਾ, ਜਿਵੇਂ ਦੇਖ ਸਕਦੇ ਹੋ। ਲਓ ਵੀ, ਬਾਕੀ ਤੁਹਾਨੂੰ ਹੋਰ ਵੀ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ, ਜਿਵੇਂ ਆਹ ਦੇਖੋ। ਲਓ ਵੀ, ਤੇ ਲਓ ਵੀ ਅੱਗੇ ਤੁਹਾਨੂੰ ਆਹ ਕੈਪ ਨਾ ਡੇਢ ਡੇਢ ਸੌ ਦੀਆਂ ਦੋ ਮਿਲ ਜਾਣਗੀਆਂ। ਲਓ ਵੀ, ਤੇ ਜੇ ਤੁਸੀਂ ਮਲੇਰਕੋਟਲੇ ਆਉਣਾ ਤਾਂ ਤਾਂ ਆਹ ਬੱਚੀ ਕੋਲ ਜ਼ਰੂਰ ਆਇਓ, ਇਹਨੇ ਮੈਨੂੰ ਸਪੈਸ਼ਲ ਕਿਹਾ ਵੀ ਮੇਰੀ ਵੀਡੀਓ ਬਣਾਓ, ਵੀ ਤੁਸੀਂ ਸਪੈਸ਼ਲ ਨਾ ਇਹਦੇ ਕੋਲੋਂ ਜ਼ਰੂਰ ਕੋਈ ਨਾ ਕੋਈ ਚੀਜ਼ ਖਰੀਦ ਕੇ ਲੈ ਕੇ ਜਾਇਓ ਜੇ ਤੁਸੀਂ ਸ਼ਹਿਰ ਮਲੇਰਕੋਟਲੇ ਆਉਂਦੇ ਹੋ। ਆਹ ਕਿੰਨੇ ਦਾ ਬੇਟਾ? ਸੌ ਰੁਪਏ ਦਾ। ਲਓ ਵੀ ਸੌ ਰੁਪਏ ਦਾ। ਤੇ ਇਹਨੇ ਮੈਨੂੰ ਸਪੈਸ਼ਲ ਕਿਹਾ ਵੀ ਮੇਰੀ ਵੀਡੀਓ ਬਣਾ ਕੇ ਜ਼ਰੂਰ ਇਹ 'ਚ ਪ- ਪਾਇਓ, ਤਾਂ ਪਲੀਜ਼ ਰਿਕੁਐਸਟ ਹੀ ਹੈ ਨਾ, ਤਾਂ ਬੱਚੀ ਕੋਲੇ ਜ਼ਰੂਰ ਆਇਓ। ਲਓ ਜੀ, ਮੈਡੀਕਲ ਦੇ ਸਾਹਮਣੇ ਇਹ ਲਾਉਂਦੇ। ਤੁਸੀਂ ਪੱਕੇ ਉਰੇ ਹੁੰਦੇ ਹੋ? ਲਓ ਵੀ, ਪੱਕੇ ਉਰੇ ਹੁੰਦੇ ਨੇ, ਤੇ ਜ਼ਰੂਰ ਇਹਨਾਂ ਤੋਂ ਕੁਛ ਨਾ ਕੁਛ ਜ਼ਰੂਰ ਖਰੀਦ ਕੇ ਲੈ ਕੇ ਜਾਇਓ, ਜਿਵੇਂ ਆਹ ਜਰਾਬਾਂ ਪਈਆਂ ਨੇ ਹਨਾ, ਮੰਨ ਲਓ ਕਿ ਕੋਈ ਵੀ ਅਗਰ ਤੁਸੀਂ ਸਮਾਨ ਲੈਣਾ। ਤੇ ਆਹ ਦੇਖੋ ਸਾਰਾ ਇੱਧਰ। ਲਓ ਜੀ, ਲੈ ਵੀ ਬੇਟਾ, ਠੀਕ ਆ, ਓਕੇ ਆ, ਓਕੇ thank you. ਲਓ ਜੀ, ਤੇ ਲਓ ਵੀ ਤੁਹਾਨੂੰ ਇੱਥੇ ਚੂੜਾ ਵੀ ਮਿਲ ਜੂਗਾ ਜਿਹੜਾ ਸਿਰਫ ਸੌ ਰੁਪਏ ਦਾ, ਤੁਸੀਂ ਕੋਈ ਵੀ ਸਿਲੈਕਟ ਕਰਕੇ ਜਿਹੜਾ ਲੈ ਸਕਦੇ ਹੋ ਸੌ ਰੁਪਏ। ਜਿਵੇਂ ਆਹ ਦੇਖੋ। ਲਓ ਲਓ ਵੀ ਆਹ ਸੁਨੀਲ ਦੇ ਤੁਹਾਨੂੰ ਮਿਲ ਜਾਣਗੇ ਢਾਈ ਢਾਈ ਸੌ ਨਾਲ, ਨਾਲ ਸਟਾਲ ਹੈ ਇਹਨਾਂ ਦੇ ਹਨਾ, ਐਵੇਂ ਦੇ ਸਾਰੇ ਸੂਟ ਤੁਸੀਂ ਦੇਖ ਸਕਦੇ ਹੋ। ਲਓ ਵੀ ਸੁਨੀਲ ਦੇ, ਤੇ ਸਿਰਫ ਢਾਈ ਸੌ ਰੁਪਏ ਦੇ। ਤੇ ਆਹ ਆ ਗਏ ਦੋ ਸੌ, ਇਹ ਦੋ ਸੌ, ਇਹ ਕਿਹੜੇ ਆ ਗਏ? ਇਹ ਵੈਲਵਟ ਦੇ ਆ ਗਏ ਦੋ ਦੋ ਸੌ ਦੇ।
ਲਓ ਵੀ ਇੱਧਰ ਦਿਖਾਉਂਦੇ ਆ ਤੁਹਾਨੂੰ ਹੋਰ। ਤੇ ਇਹ ਬੋਲਣ ਆ ਗਿਆ,
ये वूलन है, स्टोल नाल है, ढाई सौ।
ਇਹ ਵੀ ਸਟਾਲ ਨਾਲ ਹੈ, ਇਹ ਵੀ ਢਾਈ ਸੌ ਹੈ। ਓਕੇ ਓਕੇ ਤੇ ਆਹ ਢਾਈ ਸੌ। ਤੇ ਆਹ ਦੇਖੋ ਇੱਧਰ, ਇਹ ਗਰਮ ਆ ਗਿਆ ਨਾ, ਇਹ ਕੀ ਰੇਟ ਆ?
ये डेढ़ सौ रुपये।
ਤੇ ਆਹ ਡੇਢ ਸੌ ਆ ਜੀ। ਲਓ ਜੀ, ਤੇ ਸਾਰੀ ਕਲੈਕਸ਼ਨ ਤੁਹਾਨੂੰ ਸ਼ਹਿਰ ਮਲੇਰਕੋਟਲੇ ਮਿਲ ਜੂਗੀ ਇਹ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਸੰਡੇ ਸੇਲ ਦਿਖਾਈ ਹੈ, ਜਿਹੜੀ ਕਿ ਹਰੇਕ ਐਤਵਾਰ ਨੂੰ ਸ਼ਹਿਰ ਮਲੇਰਕੋਟਲੇ ਲੱਗਦੀ ਆ। ਲੋਹਾ ਬਾਜ਼ਾਰ ਦੇ ਬਿਲਕੁਲ ਨਾਲ ਇਹ ਸੇਲ ਲੱਗਦੀ ਆ। ਤੁਸੀਂ ਸੰਡੇ ਮਾਰਕੀਟ ਪੁੱਛ ਕੇ ਵੀ ਇਹ ਮਾਰਕੀਟ ਦੇ ਵਿੱਚ ਪਹੁੰਚ ਸਕਦੇ ਹੋ। ਮੰਨ ਲਾ ਕਿ ਇਹਨੂੰ ਸੰਡੇ ਮਾਰਕੀਟ ਕਹਿੰਦੇ ਆ, ਜਾਂ ਲੋਹਾ ਬਾਜ਼ਾਰ ਦੇ ਬਿਲਕੁਲ ਨਾਲ ਤੁਸੀਂ ਕਹਿੰਦੇ ਵੀ ਜਿਹੜੀ ਸੇਲ ਲੱਗਦੀ ਉੱਥੇ ਅਸੀਂ ਜਾਣਾ। ਤਾਂ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਤੁਹਾਡੀ ਮੋਸਟ ਡਿਮਾਂਡ ਤੇ ਆਪਾਂ ਇਹ ਵੀਡੀਓ ਬਣਾਈ ਆ, ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦੇਣਾ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।